ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿੰਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸੱਚੇ ਪਾਤਸ਼ਾਹ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਜੁਗੋ ਜੁਗ ਅਟਲ ਸਤਿਗੁਰੂ ਚਵਰ ਛਤਰ ਤਖਤ ਦੇ ਮਾਲਕ ਸ਼ਾਹਾਨ ਸ਼ਾਹ ਪਾਤਸ਼ਾਹਾਂ ਦੇ ਪਾਤਸ਼ਾਹ ਸੱਚੇ ਪਾਤਸ਼ਾਹ ਮਹਾਰਾਜ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਤਿਨਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਸੂਝ ਆਉਂਦੀ ਹੈ, ਗਿਆਨ ਆਉਂਦਾ ਹੈ, ਪ੍ਰੇਮ ਪੈਦਾ ਹੁੰਦਾ ਹੈ, ਪ੍ਰਕਾਸ਼ ਪੈਦਾ ਹੁੰਦਾ ਹੈ। ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ ਜਿਨ੍ਹਾਂ ਨੇ ਖਾਲਸਾ ਜੀ ਸਾਡੇ ਉੱਤੇ ਪਰਉਪਕਾਰ ਕਰਕੇ ਇਹ ਪਾਵਨ ਪਵਿੱਤਰ ਬਾਣੀ ਧੁਰ ਤੋਂ ਮੰਗਾ ਕੇ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਸਾਨੂੰ ਬਖਸ਼ੀ, ਤਾਂ ਜੋ ਅਸੀਂ ਧੁਰ ਨਾਲ ਜੁੜ ਸਕੀਏ ਤੇ ਧੁਰ ਤੱਕ ਸਮਾ ਸਕੀਏ। ਕਿਉਂਕਿ ਖਾਲਸਾ ਜੀ ਆਪਾਂ ਧੁਰ ਨਾਲੋਂ ਟੁੱਟੇ ਹਾਂ। ਧੁਰ ਭਾਵ ਪਰਮੇਸ਼ਰ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਦੇ ਨਾਲੋਂ ਟੁੱਟੇ ਹੋਣ ਕਰਕੇ ਆਪਾਂ ਇੱਥੇ ਦੁੱਖ ਸਹਾਰ ਰਹੇ ਹਾਂ। ਸਾਨੂੰ ਲੱਗਦਾ ਹੈ ਇਹ ਜਿਹੜੀਆਂ ਖੁਸ਼ੀਆਂ ਹਨ, ਖੇੜੇ ਹਨ, ਜੋ ਆਪਾਂ ਮਾਣਦੇ ਹਾਂ, ਜਿਹਦਾ ਖਾਲਸਾ ਜੀ ਤਨ ਅਰੋਗ ਹੈ ਉਹ ਵੀ ਖੁਸ਼ ਹੈ, ਜਿਹਦੇ ਕੋਲੇ ਬਹੁਤਾ ਧਨ ਹੈ ਉਹ ਵੀ ਆਪਣੇ ਆਪ ਨੂੰ ਖੁਸ਼ ਮੰਨਦਾ, ਜਿਹੜਾ ਵੱਡੀਆਂ ਗੱਡੀਆਂ 'ਚ ਘੁੰਮਦਾ, ਸੋਹਣੇ ਕੱਪੜੇ ਪਾਉਂਦਾ, ਸਭ ਕੁਝ ਠੀਕ ਠਾਕ, ਉਹ ਖੁਸ਼ੀ ਮਨਾਉਂਦਾ। ਪਰ ਨਹੀਂ ਖਾਲਸਾ ਜੀ, ਇਹ ਇੱਕ ਜੂਨ ਹੈ ਜਿਹੜੀ ਆਪਾਂ ਭੋਗਣ ਆਏ ਹਾਂ, ਤੇ ਇਹ ਖਾਲਸਾ ਜੀ ਸਾਡੇ ਵਾਸਤੇ ਦੁੱਖ ਹੀ ਹੈ, ਇਹ ਸੁੱਖ ਨਹੀਂ। ਸੁੱਖ ਹੈ ਜਿਸ ਵੇਲੇ ਅਸੀਂ ਵਾਹਿਗੁਰੂ ਜੀ ਦਾ ਨਾਮ ਉਚਾਰਾਂਗੇ, ਜਿਸ ਵੇਲੇ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਸੁਰਤ ਜੋੜਾਂਗੇ, ਉਦੋਂ ਸੁੱਖ ਹੈ। ਉਵੇਂ ਖਾਲਸਾ ਜੀ ਇਹ ਦੁੱਖ ਹੈ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਜੀ ਸਾਨੂੰ ਇਸ ਗੱਲ ਨੂੰ ਸਮਝਾਉਣਾ ਕਰਦੇ ਹਨ ਕਿ ਭਾਈ ਗੁਰਮੁਖੋ, ਨਾਮ ਜਪੋ, ਨਾਮ ਦੇ ਨਾਲ ਜੁੜੋ, ਕਿਉਂਕਿ ਜਿਹੜਾ ਨਾਮ ਹੈ ਸੱਚੇ ਪਾਤਸ਼ਾਹ ਮਹਾਰਾਜ ਦਾ, ਉਹ ਨਾਮ ਦੇ ਵਿੱਚ ਖਾਲਸਾ ਜੀ ਬਹੁਤੀ ਬਰਕਤ ਹੈ। ਉਹ ਨਾਮ ਦੇ ਵਿੱਚ ਜਿਹੜਾ ਜੁੜਿਆ ਹੈ ਉਹ ਸੁਖੀ ਹੈ। ਭਾਵੇਂ ਉਹਦੇ ਕੱਪੜੇ ਪਾਟੇ ਹਨ, ਭਾਵੇਂ ਖਾਲਸਾ ਜੀ ਪੈਰ ਦੀਆਂ ਅੱਡੀਆਂ ਪਾਟੀਆਂ ਹਨ, ਪੈਰੀਂ ਜੋੜਾ ਨਹੀਂ, ਸਿਰ ਦੇ ਉੱਤੇ ਚੰਗੀ ਦਸਤਾਰ ਨਹੀਂ, ਕੋਈ ਰੰਗ ਰੂਪ ਕੋਈ ਸੋਹਣਾ ਨਹੀਂ, ਪਰ ਉਹਦੇ ਹਿਰਦੇ ਵਿੱਚ ਵਾਹਿਗੁਰੂ ਵਾਹਿਗੁਰੂ ਹੈ। ਉਹ ਖਾਲਸਾ ਜੀ ਸਾਰੀ ਸ੍ਰਿਸ਼ਟੀ ਦਾ ਰਾਜਾ ਮੰਨਿਆ ਹੈ ਸਤਿਗੁਰਾਂ ਨੇ। ਉਹਨੂੰ ਮਹਾਰਾਜ ਨੇ ਕੰਗਾਲ ਨਹੀਂ ਮੰਨਿਆ। ਜਿਹਨੂੰ ਦੁਨੀਆ ਦੇ ਲੋਕ ਕੰਗਾਲ ਆਖਦੇ ਹਨ, ਜਿਵੇਂ ਖਾਲਸਾ ਜੀ ਆਪਾਂ ਵੇਖਦੇ ਹਾਂ ਕਿਸੇ ਨੂੰ ਇਹਨਾਂ ਅੱਖਾਂ ਦੇ ਨਾਲ, ਜਿਹਦੇ ਕੱਪੜੇ ਮੈਲੇ ਕਚੈਲੇ ਹੋਣ, ਪਾਟੇ ਹੋਣ, ਜੋੜਾ ਪੈਰੀ ਚੰਗਾ ਨਾ ਹੋਵੇ, ਸਿਰ ਦੇ ਉੱਤੇ ਪੱਗ ਪੱਗ ਨਾ ਚੰਗੀ ਬੱਝੀ ਹੋਵੇ, ਤੇ ਆਪਾਂ ਉਹਨੂੰ ਕਮਲਾ ਰਮਲਾ ਜਾਣਦੇ ਹਾਂ। ਪਰ ਨਹੀਂ ਖਾਲਸਾ ਜੀ, ਕਮਲੇ ਅਸੀਂ ਹਾਂ ਜਿਨ੍ਹਾਂ ਨੇ ਇਸ ਦੇਹੀ ਨੂੰ ਸ਼ਿੰਗਾਰਿਆ ਹੈ। ਅਸੀਂ ਕਮਲੇ ਹਾਂ, ਉਹ ਕਮਲੇ ਨਹੀਂ। ਉਹਨਾਂ ਨੇ ਤੇ ਪਰਮੇਸ਼ਰ ਸੱਚੇ ਪਾਤਸ਼ਾਹ ਨੂੰ ਅਰਾਧਿਆ ਹੈ।
ਤੇ ਅੰਦਰੋਂ ਅੰਦਰੀ ਅਰਾਧ ਵੀ ਰਹੇ ਹੁੰਦੇ ਆ। ਪਰ ਅਸੀਂ ਖਾਲਸਾ ਜੀ ਸਿਰਫ ਇਸ ਦੇਹੀ ਨੂੰ ਸਵਾਰਿਆ ਹੈ, ਇਸ ਦੇਹੀ ਨੂੰ ਧੋਤਾ ਹੈ, ਮਨ ਨਹੀਂ ਧੋਤਾ। ਉਹਨਾਂ ਨੇ ਖਾਲਸਾ ਜੀ ਦੇਹੀ ਵੱਲ, ਕੱਪੜਿਆਂ ਵੱਲ, ਟੌਰਾਂ ਵੱਲ ਖਿਆਲ ਨਹੀਂ ਕੀਤਾ, ਉਹਨਾਂ ਨੇ ਖਾਲਸਾ ਜੀ ਮਨ ਵੱਲ ਖਿਆਲ ਕੀਤਾ ਹੈ। ਜਿਵੇਂ ਖਾਲਸਾ ਜੀ ਬਿਰਤੀਆਂ ਮੰਨੀਆਂ ਹਨ, ਮਹਾਰਾਜ ਜੀਆਂ ਨੇ ਬਿਰਤੀਆਂ ਦੀ ਗੱਲ ਕੀਤੀ ਹੈ। ਇੱਕ ਕੁੱਤਾ ਬਿਰਤੀ ਹੈ, ਇੱਕ ਸ਼ੇਰ ਬਿਰਤੀ ਹੈ। ਤੇ ਖਾਲਸਾ ਜੀ ਸਾਰਾ ਜਗਤ ਹੈ ਜਿਹੜਾ ਆਪਾਂ ਵੀ ਮੰਨ ਲਈਏ, ਅਸੀਂ ਸਾਰੇ ਖਾਲਸਾ ਜੀ ਕੁੱਤਾ ਬਿਰਤੀ ਹਾਂ, ਸ਼ੇਰ ਬਿਰਤੀ ਕੋਈ ਵਿਰਲਾ ਵਿਰਲਾ ਹੈ। ਜਿਵੇਂ ਖਾਲਸਾ ਜੀ ਕਹਿੰਦੇ ਕੁੱਤੇ ਨੂੰ ਕੋਈ ਸੋਟਾ ਮਾਰੇ ਤੇ ਖਾਲਸਾ ਜੀ ਉਹ ਸੋਟੇ ਨੂੰ ਪੈਂਦਾ, ਸੋਟੇ ਨੂੰ ਫੜਦਾ, ਉਹਨੂੰ ਕੋਈ ਲੈਣ ਦੇਣ ਨਹੀਂ ਹੈ ਮੈਨੂੰ ਕੌਣ ਸੋਟਾ ਮਾਰ ਰਿਹਾ, ਸੋਟਾ ਕਿਹਦੇ ਹੱਥ ਫੜਿਆ ਹੋਇਆ। ਕੁੱਤਾ ਕਦੇ ਵੀ ਖਾਲਸਾ ਜੀ ਮਾਰਨ ਵਾਲੇ ਨੂੰ ਨਹੀਂ ਪੈਂਦਾ, ਜਿਹੜਾ ਹੱਥ ਵਿੱਚ ਸੋਟਾ ਫੜਿਆ ਹੋਵੇ ਕੁੱਤਾ ਸੋਟੇ ਨੂੰ ਪੈਂਦਾ, ਸੋਟੇ ਨੂੰ ਦੰਦ ਕੱਢਦਾ, ਉਹ ਸੋਟੇ ਨੂੰ ਮੂੰਹ ਵਿੱਚ ਪਾ ਕੇ ਉਹਨੂੰ ਵੱਢਣਾ ਚਾਹੁੰਦਾ। ਉਹਨੂੰ ਇਹ ਨਹੀਂ ਪਤਾ ਲੱਗਦਾ ਵੀ ਮੈਨੂੰ ਪਿੱਛੇ ਕੌਣ ਮਾਰ ਰਿਹਾ, ਉਹ ਸੋਟੇ ਨੂੰ ਪੈਂਦਾ ਹੈ। ਪਰ ਇਸ ਤੋਂ ਉਲਟ ਖਾਲਸਾ ਜੀ ਜਿਹੜਾ ਸ਼ੇਰ ਬਿਰਤੀ ਹੈ, ਸ਼ੇਰ ਬਿਰਤੀ ਜਿਹੜਾ ਹੈ ਉਹਨੂੰ ਖਾਲਸਾ ਜੀ ਕੋਈ ਸ਼ੇਰ ਨੂੰ ਸੋਟੀ ਮਾਰੇ ਜਾਂ ਢੀਮ ਮਾਰੇ, ਵੱਟਾ ਮਾਰੇ, ਖਾਲਸਾ ਜੀ ਉਹ ਸ਼ੇਰ ਜਿਹੜਾ ਹੈ ਉਹ ਵੱਟੇ ਵੱਲ ਨਹੀਂ ਜਾਂਦਾ, ਉਹ ਵੇਖਦਾ ਹੈ ਮੈਨੂੰ ਮਾਰਿਆ ਕਿਹਨੇ, ਉਹ ਉਹਦੇ ਵੱਲ ਜਾਂਦਾ। ਇਸ ਕਰਕੇ ਗੁਰਮੁਖੋ ਇਹ ਜਿਹੜੀ ਸਾਡੀ ਕੁੱਤਾ ਬਿਰਤੀ ਹੈ ਨਾ, ਇਹ ਸਾਨੂੰ ਜਦੋਂ ਮੰਨ ਲਓ ਕੋਈ ਦੁੱਖ ਆ ਜਾਂਦਾ, ਕੋਈ ਝੋਰਾ ਤਕਲੀਫ ਆ ਜਾਂਦੀ ਹੈ, ਅਸੀਂ ਉਹਨੂੰ ਫੜ ਕੇ ਰੋਣ ਲੱਗ ਪੈਂਦੇ ਹਾਂ, ਹਾਏ ਹਾਏ ਦੁੱਖ ਆ ਗਿਆ, ਹਾਏ ਸਾਡੇ ਮਾੜੇ ਭਾਗ ਹੋ ਗਏ, ਹਾਏ ਰੱਬਾ ਵੇ ਤੂੰ ਕਿੱਥੇ ਚਲਾ ਗਿਆ, ਸਾਰੇ ਦੁੱਖ ਸਾਨੂੰ ਹੀ ਦੇ ਦਿੱਤੇ। ਇੱਦਾਂ ਦੀਆਂ ਗੱਲਾਂ ਅਸੀਂ ਕਰਦੇ ਹਾਂ ਕਿਉਂਕਿ ਕੁੱਤਾ ਬਿਰਤੀ ਹਾਂ ਤੇ ਸਾਨੂੰ ਲੱਗਦਾ ਵੀ ਇਹ ਜਿਹੜਾ ਦੁੱਖ ਹੈ ਇਹੋ ਹੀ ਸਾਨੂੰ ਆ ਕੇ ਲੱਗ ਗਿਆ। ਪਰ ਖਾਲਸਾ ਜੀ ਜਿਹੜੇ ਸ਼ੇਰ ਬਿਰਤੀ ਹਨ ਉਹ ਕਹਿੰਦੇ ਹਨ ਨਹੀਂ ਭਾਈ, ਮੈਂ ਪਿੱਛੇ ਕਰਮ ਇਹੋ ਜਿਹੇ ਕੀਤੇ ਹਨ, ਜਿੱਥੋਂ ਇਹ ਕਰਮ ਫੁੱਟਿਆ ਹੈ, ਜਿੱਥੋਂ ਇਹ ਦੁੱਖ ਪੈਦਾ ਹੋਇਆ ਹੈ, ਉਹ ਉੱਥੇ ਵਿਚਾਰ ਕਰਦੇ ਹਨ, ਰੱਬ ਜੀ ਸਾਡੇ ਕੋਲ ਗਲਤੀਆਂ ਹੋਈਆਂ ਮਹਾਰਾਜ, ਸਾਡੇ ਕੋਲ ਭੁੱਲਾਂ ਹੋਈਆਂ ਨੇ, ਸੱਚੇ ਪਾਤਸ਼ਾਹ ਸਾਡੇ ਕੋਲ ਪਾਪ ਹੋ ਗਏ ਨੇ, ਪਿਆਰੇ ਜੀ ਮਾਫ ਕਰ ਦਿਓ, ਪਾਪਾਂ ਦੀ ਸਜ਼ਾ ਭੋਗ ਰਹੇ ਹਾਂ, ਪਰ ਆਪ ਜੀ ਮਹਾਰਾਜ ਬਖਸ਼ਣਹਾਰ ਹੋ, ਕਿਰਪਾ ਕਰਕੇ ਸਾਨੂੰ ਪਾਪੀਆਂ ਨੂੰ ਬਖਸ਼ ਦਿਓ। ਉਹਨਾਂ ਦੀ ਇਹ ਬਿਰਤੀ ਹੁੰਦੀ ਹੈ। ਬਾਕੀ ਜਗਤ ਦੀ ਕੁੱਤਾ ਬਿਰਤੀ ਹੁੰਦੀ ਹੈ, ਰੱਬਾ ਅਸੀਂ ਤੇਰਾ ਕੀ ਵਿਗਾੜਿਆ ਸੀ, ਤੂੰ ਸਾਨੂੰ ਦੁੱਖ ਦੇਤਾ, ਰੱਬਾ ਵੇ ਤੈਨੂੰ ਹੋਰ ਦੁਨੀਆ ਨਹੀਂ ਮਿਲੀ। ਇੱਦਾਂ ਦੇ ਲੋਕ। ਇੱਕ ਵਾਰ ਇੱਕ ਮਾਈ ਦਾਸ ਨੂੰ ਮਿਲੀ ਖਾਲਸਾ ਜੀ, ਅਸੀਂ ਇੱਧਰ ਫਿਲੌਰ ਵਾਲੀ ਸਾਈਡ ਗਏ ਸਾਂ ਤੇ ਕੁਦਰਤੀ ਨਾ ਸਵੇਰ ਦਾ ਕੁਝ ਵੀ ਨਹੀਂ ਛਕਿਆ ਤੇ ਰਾਹ 'ਚ ਨਾ ਇੱਕ ਬਾਪੂ ਅੰਮ੍ਰਿਤਧਾਰੀ ਤੇ ਅਸੀਂ ਉਹਦੇ ਕੋਲੋਂ ਜੂਸ ਪ- ਪੀਣ ਲੱਗ ਪਏ, ਖੜ੍ਹ ਗਏ। ਤੇ ਉੱਥੇ ਇੱਕ ਮਾਤਾ ਆਈ ਤੇ ਉਹਨੇ ਨਾ ਪੈਸੇ ਮੰਗੇ ਮੇਰੇ ਕੋਲੋਂ ਤੇ ਮੈਂ ਉਹਨਾਂ ਨੂੰ ਨਾ ਵੀਹ ਵੀਹ ਰੁਪਈਏ ਦੇ ਦਿੱਤੇ।
ਤੇ ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਮਾਤਾ ਵੇਖ ਤੂੰ ਤੁਰੀ ਫਿਰਦੀ ਮੰਗਦੀ ਆ ਤੇ ਤੂੰ ਤੁਰੀ ਫਿਰਦੀ ਵਾਹਿਗੁਰੂ ਵਾਹਿਗੁਰੂ ਕਰਿਆ ਕਰ। ਤੇ ਮੈਨੂੰ ਕਹਿੰਦੀ ਵੀ ਮੈਂ ਨਹੀਂ ਕਰਦੀ ਵਾਹਿਗੁਰੂ ਵਾਹਿਗੁਰੂ, ਉਹਨੇ ਮੈਨੂੰ ਕੀ ਦਿੱਤਾ? ਆ ਮੰਗਤੀ ਬਣਾ ਤਾ, ਦੁੱਖ ਦੇ ਤੇ, ਇੰਨੇ ਦੁੱਖ ਦਿੱਤੇ, ਮੈਂ ਕਿਹੜਾ ਰੱਬ ਦਾ ਕੁਝ ਵਿਗਾੜਿਆ ਸੀ? ਜਿਹਨੇ ਮੈਨੂੰ ਦੁੱਖ ਦਿੱਤਾ ਹੋਵੇ ਮੈਂ ਉਹਨੂੰ ਕਿੱਦਾਂ ਯਾਦ ਕਰਾਂ, ਮੈਨੂੰ ਕਹਿੰਦੀ। ਉਹ ਮੈਂ ਖਾਲਸਾ ਜੀ ਫਿਰ ਹਿਸਾਬ ਕਿਤਾਬ ਲਾਇਆ ਵੀ ਰੱਬ ਜਿਹਨੂੰ ਜਿੱਥੇ ਰੱਖਦਾ ਭਲਾ ਹੀ ਰੱਖਦਾ। ਮਹਾਰਾਜ ਕਦੇ ਕਿਸੇ ਨਾਲ ਮਾੜਾ ਨਹੀਂ ਕਰਦੇ। ਇਹ ਸੱਚੇ ਪਾਤਸ਼ਾਹ ਮਹਾਰਾਜ ਨੇ ਜਿੱਥੇ ਜਿਹਨੂੰ ਜਿਵੇਂ ਜਿਵੇਂ ਰੱਖਿਆ ਹੈ ਖਾਲਸਾ ਜੀ, ਉਵੇਂ ਹੀ ਰਹਿਣ ਵਾਲਾ ਸੀ ਬੰਦਾ। ਤੇ ਬੰਦੇ ਨੂੰ ਲੱਗਦਾ ਕਿ ਮੈਂ ਸਭ ਕੁਝ ਕਰਨਹਾਰ ਹਾਂ, ਮੈਨੂੰ ਸਭ ਪਤਾ ਹੈ, ਮੈਨੂੰ ਸਭ ਗਿਆਤ ਹੈ। ਨਹੀਂ ਭਾਈ, ਸਾਨੂੰ ਆਪਣੇ ਕਰਮਾਂ ਦੀ ਕੋਈ ਗਿਆਤ ਨਹੀਂ, ਨਾ ਸਾਨੂੰ ਪਿਛਲੇ ਕਰਮਾਂ ਦਾ ਪਤਾ ਅਸੀਂ ਕਿੱਥੋਂ ਆਏ ਹਾਂ, ਕਿਹਨਾਂ ਦੇ ਘਰ ਜੰਮੇ ਸਾਂ, ਕੀ ਬਣ ਕੇ ਜੰਮੇ ਸਾਂ, ਬੀਬੀ ਸੀਗੇ ਜਾਂ ਬ- ਬੰਦੇ ਸੀਗੇ, ਜਾਂ ਕਿਵੇਂ ਦੇ ਸਾਂ, ਮਾੜੇ ਸਾਂ ਜਾਂ ਚੰਗੇ ਸਾਂ, ਕੀ ਅਸੀਂ ਕਿਸੇ ਨਾਲ ਮਾੜਾ ਕੀਤਾ ਜਾਂ ਨਹੀਂ ਕੀਤਾ, ਇਹਦੀ ਸਾਨੂੰ ਗਿਆਤ ਨਹੀਂ, ਸਾਨੂੰ ਸੋਝੀ ਹੀ ਨਹੀਂ। ਫਿਰ ਅਸੀਂ ਕਿਵੇਂ ਕਹਿ ਸਕਦੇ ਹਾਂ ਵੀ ਅਸੀਂ ਪਾਪ ਹੀ ਨਹੀਂ ਕੀਤਾ, ਜਦੋਂ ਸਾਨੂੰ ਪਤਾ ਹੀ ਨਹੀਂ ਵੀ ਅਸੀਂ ਇਹ ਜਨਮ ਤੋਂ ਪਹਿਲਾਂ ਕੀ ਸਾਂ, ਫਿਰ ਸ- ਅਸੀਂ ਇਹ ਕਿਵੇਂ ਕਹਿ ਸਕਦੇ ਹਾਂ ਵੀ ਅਸੀਂ ਕਦੇ ਕਦੇ ਕਿਸੇ ਨਾਲ ਮਾੜੀ ਨਹੀਂ ਕੀਤੀ? ਇੱਦਾਂ ਨਹੀਂ ਹੁੰਦਾ ਖਾਲਸਾ ਜੀ। ਜੇ ਸਾਨੂੰ ਦੁੱਖ ਲੱਗਾ ਹੈ, ਝੋਰਾ ਲੱਗਾ ਹੈ, ਤਕਲੀਫ ਹੈ ਸਾਡੇ ਸਰੀਰ ਨੂੰ ਜਾਂ ਮਨ ਨੂੰ, ਫਿਰ ਅਸੀਂ ਕੁਛ ਨਾ ਕੁਛ ਪਿੱਛੇ ਕੀਤਾ ਹੈ। ਮਹਾਰਾਜ ਕਹਿੰਦੇ ਜੋ ਤੁਸੀਂ ਬੀਜਿਆ ਹੈ ਉਹ ਤੁਹਾਨੂੰ ਵੱਢਣਾ ਪੈ ਰਿਹਾ ਹੈ। ਇੱਦਾਂ ਤੇ ਹੋ ਨਹੀਂ ਸਕਦਾ ਵੀ ਬੀਜੀ ਕਿਸੇ ਨੇ ਹੋਵੇ ਤੇ ਵੱਢਣੀ ਸਾਨੂੰ ਪੈ ਜੇ, ਇੱਦਾਂ ਹੁੰਦਾ? ਮੰਨ ਲਓ ਆਪਾਂ ਉਦਾਹਰਨ ਸਮਝੀਏ ਕਿ ਕਿਸੇ ਜੱਟ ਨੇ ਜ਼ਮੀਨ ਬੀਜੀ, ਫਸਲ ਬੀਜੀ, ਕਣਕ ਬੀਜੀ, ਤੇ ਖਾਲਸਾ ਜੀ ਦੂਜੇ ਪਿੰਡੋਂ ਕੋਈ ਆ ਕੇ ਉਹਨੂੰ ਵੱਢਣ ਲੱਗ ਪਏ। ਇੱਦਾਂ ਕਦੇ ਸੁਣਿਆ, ਕਦੇ ਹੋਇਆ? ਨਾ ਭਾਈ, ਜਿਹਨੇ ਬੀਜੀ ਹੈ ਉਹਨੇ ਹੀ ਵੱਢਣੀ ਹੈ, ਉਹਦੀ ਹੀ ਉਹ ਮਲਕੀਅਤ ਹੈ। ਇਸੇ ਪ੍ਰਕਾਰ ਜੋ ਅਸੀਂ ਕਰਮ ਬੀਜੇ ਹਨ ਉਹੀ ਸਾਨੂੰ ਵੱਢਣੇ ਪੈਣੇ ਆ ਖਾਲਸਾ ਜੀ। ਇਹ ਮਹਾਰਾਜ ਸਾਨੂੰ ਸਮਝਾਉਣਾ ਕਰਦੇ। ਤੇ ਜਦੋਂ ਅਸੀਂ ਰੋਂਦੇ ਹਾਂ, ਝੋਰਾ ਕਰਦੇ ਹਾਂ, ਤਕਲੀਫਾਂ ਦੇ ਵਿੱਚ ਹੋਰ ਫਸਦੇ ਜਾਂਦੇ ਹਾਂ। ਤੇ ਜਦੋਂ ਅਸੀਂ ਸ਼ੁਕਰ ਤੇ ਆ ਜਾਂਦੇ ਹਾਂ, ਦੁਖੀ ਹੋਏ ਵੀ ਕਹਿ ਦਿੰਦੇ ਹਾਂ, ਮਹਾਰਾਜ ਤੇਰਾ ਸ਼ੁਕਰ ਹੀ ਹੈ, ਮਹਾਰਾਜ ਇਹ ਅਸੀਂ ਆਪ ਹੀ ਕੀਤੇ ਪਾਪ ਪੁੰਨ ਹਨ ਜੋ ਅਸੀਂ ਭੋਗ ਰਹੇ ਹਾਂ, ਤੁਹਾਡਾ ਸਤਿਗੁਰੂ ਜੀ ਵਿੱਚ ਕੋਈ ਕਿਸੇ ਪ੍ਰਕਾਰ ਕਸੂਰ ਨਹੀਂ, ਤੁਸੀਂ ਤੇ ਪੂਰਾ ਨਿਆਂ ਕੀਤਾ ਹੈ, ਪੂਰਾ ਨਿਆਂ ਕਰੇ ਕਰਤਾਰ। ਬਾਣੀ ਆਖਦੀ ਹੈ ਸਤਿਗੁਰੂ ਜੀ ਕਦੇ ਕਿਸੇ ਦੀ ਗੱਲ ਵਿੱਚ ਆ ਕੇ ਨਿਆਂ ਨਹੀਂ ਕਰਦੇ, ਮਹਾਰਾਜ ਪੂਰਾ ਨਿਆਂ ਕਰਦੇ ਹਨ। ਸਤਿਗੁਰਾਂ ਨੂੰ ਕਿਸੇ ਨਾਲ ਕੋਈ ਲੈਣ ਦੇਣ ਨਹੀਂ ਹੈ ਖਾਲਸਾ ਜੀ, ਜੇ ਸੋਚਿਆ ਜਾਵੇ। ਜਿਵੇਂ ਮੰਨ ਲਓ ਅੱਜ ਕੋਈ ਮੰਤਰੀ ਸੰਤਰੀ ਹੈ, ਕੋਈ ਜੱਜ ਬੈਠਾ ਹੈ, ਆਪਾਂ ਜੱਜ ਦੇ ਵਾਕਬ ਹੋਈਏ, ਰਿਸ਼ਤੇਦਾਰ ਹੋਈਏ ਤੇ ਰੱਬ ਨੂੰ, ਜੱਜ ਨੂੰ ਅਸੀਂ ਬਹੁਤ ਸਲਾਹੁੰਦੇ ਹੋਈਏ, ਤੇ ਜਦੋਂ ਖਾਲਸਾ ਜੀ ਕੋਰਟ ਵਿੱਚ ਜਾਈਏ ਤੇ ਜੱਜ ਸਾਨੂੰ ਵੇਖ ਕੇ ਆਖੇ ਵੀ ਤੂੰ ਤਾਂ ਭਾਈ ਆਪਣਾ ਬੰਦਾ, ਤੇ ਖਾਲਸਾ ਜੀ ਸਾਨੂੰ ਝੂਠਿਆਂ ਨੂੰ ਸੱਚਿਆਂ ਸਾਬਤ ਕਰਦੇ ਹੋ ਤੇ ਸੱਚਿਆਂ ਨੂੰ ਝੂਠੇ ਸਾਬਤ ਕਰਦੇ, ਇੱਥੇ ਹੋ ਸਕਦਾ, ਪਰ ਰੱਬ ਦੇ ਘਰ ਵਿੱਚ ਇੱਦਾਂ ਨਹੀਂ ਹੁੰਦਾ।
ਰੱਬ ਨੂੰ ਕਦੇ ਭੁਲੇਖਾ ਨਹੀਂ ਪੈਂਦਾ, ਰੱਬ ਜੀ ਕਦੇ ਭੁੱਲਦੇ ਨਹੀਂ। ਰੱਬ ਜੀਆਂ ਨੇ ਜੋ ਜੋ ਪੈਦਾ ਕੀਤਾ ਹੈ ਐਵੇਂ ਐਵੇਂ ਹੀ ਹੋਣਾ ਹੈ। ਜੋ ਅੱਜ ਜਗਤ ਵਿੱਚ ਹੋ ਰਿਹਾ ਹੈ ਐਵੇਂ ਐਵੇਂ ਹੀ ਹੋਣਾ ਹੈ। ਖਾਲਸਾ ਜੀ, ਇਹ ਜਗਤ ਨੇ ਇਦਾਂ ਦੇ ਕੰਮ ਕੀਤੇ ਹਨ, ਜਿੱਦਾਂ ਦੇ ਜਗਤ ਕੰਮ ਕਰੇਗਾ ਉਵੇਂ ਉਵੇਂ ਦੇ ਖਾਲਸਾ ਜੀ ਇਹਨਾਂ ਦੇ ਨਾਲ ਇਹ ਕੰਮ ਹੋਣਗੇ। ਪਰ ਕਲਗੀਧਰ ਸਵਾਮੀ ਜੀ ਨੇ, ਮਹਾਰਾਜ ਜੀਆਂ ਨੇ ਆਖਣਾ ਕੀਤਾ ਸੀ, ਮੇਰੇ ਖਾਲਸਾ ਜੀ ਜਦੋਂ ਸਤਿਗੁਰੂ ਜੀ ਅਲੋਪ ਹੋਏ ਹਨ ਨਾ, ਤੇ ਉਦੋਂ ਖਾਲਸਾ ਜੀ ਅਲੋਪ ਹੋਏ ਦਾਸ ਕਿਉਂ ਕਹਿੰਦਾ? ਮੈਂ ਖਾਲਸਾ ਜੀ ਹਰ ਇੱਕ ਪਾਤਸ਼ਾਹ ਨੂੰ ਅਲੋਪ ਹੋਏ ਕਹਿੰਦਾ ਹਾਂ। ਅਲੋਪ ਹੋਣ ਦਾ ਮਤਲਬ ਹੈ ਕਿਤੇ ਗਏ ਨਹੀਂ ਪਰ ਅੱਖਾਂ ਨਾਲ ਦੇਖ ਨਹੀਂ ਰਹੇ, ਹੈਗੇ ਇੱਥੇ ਹੀ ਨੇ ਪਰ ਅੱਖਾਂ ਤੋਂ ਓਹਲੇ ਨੇ, ਉਹਨਾਂ ਨੂੰ ਅਲੋਪ ਆਖਿਆ ਜਾਂਦਾ। ਸਤਿਗੁਰੂ ਜੀ ਅਲੋਪ ਹੋਏ ਹਨ। ਕਲਗੀਧਰ ਸਵਾਮੀ ਜੀ ਸਣ ਘੋੜੇ ਸਣ ਬਾਜ। ਮਹਾਰਾਜ ਜੀ ਜਦੋਂ ਚਿਖਾ ਸਤਿਗੁਰਾਂ ਨੇ ਆਖਿਆ ਸੀ ਤਿਆਰ ਕਰ ਦਿਓ, ਤੰਬੂ ਦੇ ਵਿੱਚ ਚਿਖਾ ਤਿਆਰ ਕਰ ਦਿੱਤੀ ਗਈ। ਤੇ ਮਹਾਰਾਜ ਨੂੰ ਕੀ ਲੋੜ ਪਈ ਸੀ ਸਾਰੇ ਸਿੱਖਾਂ ਨੂੰ ਆਖਣ ਦੀ ਵੀ ਭਾਈ ਅਸੀਂ ਅੰਦਰ ਚੱਲੇ ਹਾਂ, ਸਾਡੇ ਮਗਰ ਕਿਸੇ ਨੇ ਨਹੀਂ ਆਉਣਾ, ਕਿਸੇ ਨੇ ਤੰਬੂ ਦੇ ਅੰਦਰ ਐਂਟਰ ਨਹੀਂ ਹੋਣਾ, ਤੇ ਜਦੋਂ ਤਿੰਨ ਦਿਨ ਹੋ ਜਾਣਗੇ ਉਦੋਂ ਸਾਡੇ ਅੰਗੀਠੇ ਨੂੰ ਫੋਲ ਲੈਣਾ। ਕੀ ਲੋੜ ਪਈ ਸੀ ਸਤਿਗੁਰਾਂ ਨੂੰ ਇਹ ਆਖਣ ਦੀ? ਮਹਾਰਾਜ ਜੀਆਂ ਨੇ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਖਾਲਸਾ ਜੀ ਜਦੋਂ ਅੰਗੀਠੇ ਦੇ ਅੰਦਰ ਜਾਣਾ ਕੀਤਾ ਹੈ ਤੇ ਸਿੱਖਾਂ ਨੇ ਵਿਰਲਾਪ ਕੀਤਾ, ਬਹੁਤ ਵਿਰਲਾਪ ਕੀਤਾ। ਪਾਤਸ਼ਾਹਾਂ ਦੇ ਪਾਤਸ਼ਾਹ ਸੱਚਖੰਡਾਂ ਨੂੰ ਜਾਣ ਲੱਗੇ ਹਨ। ਤੇ ਖਾਲਸਾ ਜੀ ਜਦੋਂ ਮਹਾਰਾਜ ਤੰਬੂ ਦੇ ਅੰਦਰ ਐਂਟਰ ਹੋ ਗਏ, ਆਪ ਹੀ ਸਤਿਗੁਰਾਂ ਨੇ ਅਗਨ ਪ੍ਰਗਟ ਕੀਤੀ। ਕਿਸੇ ਨੇ ਖਾਲਸਾ ਜੀ ਚਿਖਾ ਨੂੰ ਜਿਹੜੇ ਆਪਾਂ ਲਾਂਬੂ ਲਾਉਣਾ ਕਹਿੰਦੇ ਹਾਂ ਨਹੀਂ ਲਾਇਆ, ਮਹਾਰਾਜ ਨੇ ਆਪ ਹੀ ਅਗਨ ਪ੍ਰਗਟ ਕੀਤੀ ਹੈ। ਅੰਦਰ ਪ੍ਰਗਟ ਕਰਕੇ ਸਤਿਗੁਰੂ ਜੀ ਦੀਨ ਦੁਨੀ ਦੇ ਪਾਤਸ਼ਾਹ ਅਲੋਪ ਹੋ ਗਏ ਹਨ। ਤੇ ਖਾਲਸਾ ਜੀ ਦੁਨੀਆ ਦੇ ਵੇਖਣ ਨੂੰ ਉਹ ਚਿਖਾ ਬਲ ਰਹੀ ਹੈ ਤੇ ਦੁਨੀਆ ਦੇ ਵੇਖਣ ਨੂੰ ਸਤਿਗੁਰੂ ਜੀ ਮਹਾਰਾਜ ਉਹਦੇ ਵਿੱਚ ਹਨ, ਪਰ ਨਹੀਂ, ਉਹ ਵੱਖਰੀ ਖੇਡ ਹੈ ਖਾਲਸਾ ਜੀ, ਉਹਨੂੰ ਕੋਈ ਜਾਣ ਨਹੀਂ ਸਕਦਾ। ਇਹ ਮਹਾਰਾਜ ਦੇ ਘਰ ਦੀਆਂ ਖੇਡਾਂ ਹਨ। ਤੇ ਖਾਲਸਾ ਜੀ ਜਦੋਂ ਜਾ ਕੇ ਤਬੇਲਿਆਂ ਦੇ ਵਿੱਚ ਵੇਖਿਆ ਗਿਆ, ਮਹਾਰਾਜ ਦਾ ਘੋੜਾ ਵੀ ਉੱਥੇ ਨਹੀਂ ਸੀ। ਤੇ ਜਿੱਥੇ ਬਾਜ ਰੱਖੇ ਜਾਂਦੇ ਸਨ ਖਾਲਸਾ ਜੀ, ਮਹਾਰਾਜ ਦੇ ਕੋਲੇ ਛੇ ਸੱਤ ਬਾਜ ਹੁੰਦੇ ਸਨ, ਉਹ ਵੀ ਉੱਥੇ ਕੋਈ ਨਹੀਂ ਸੀਗਾ। ਸੋ ਐਵੇਂ ਦੀ ਸਤਿਗੁਰੂ ਜੀ ਮਹਾਰਾਜ ਨੇ ਕਲਾ ਵਰਤਾਉਣਾ ਕੀਤੀ। ਇਸੇ ਕਰਕੇ ਆਖਦੇ ਹਾਂ ਸਤਿਗੁਰੂ ਅਲੋਪ ਹੋਏ ਹਨ, ਹਾਜ਼ਰ ਨਾਜ਼ਰ ਹਨ। ਜਿਹੜਾ ਜਿੱਥੇ ਯਾਦ ਕਰਦਾ ਉੱਥੇ ਪਾਤਸ਼ਾਹ ਮਹਾਰਾਜ ਜੀ ਹਾਜ਼ਰ ਹੁੰਦੇ। ਠਾਕੁਰ ਜਾਂ ਸਿਮਰਾਂ ਤੂੰ ਤਾਹੀ, ਜਿੱਥੇ ਵਾਹਿਗੁਰੂ ਜੀ ਨੂੰ ਸਿਮਰਿਆ ਜਾਂਦਾ ਹੈ ਉੱਥੇ ਹੀ ਮਹਾਰਾਜ ਖਾਲਸਾ ਜੀ ਤਤਛਣ ਸਹਾਈ ਹੋ ਜਾਂਦੇ ਹਨ, ਦੀਨ ਦੁਨੀ ਦੇ ਪਾਤਸ਼ਾਹ। ਇਸੇ ਪ੍ਰਕਾਰ ਹੀ ਖੇਡਾਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀਆਂ ਨੇ ਖਾਲਸਾ ਜੀ ਧਰਤੀ ਉੱਤੇ ਮਹਾਰਾਜ ਜੀਆਂ ਨੇ ਚਾਦਰ ਵਿਛਾਣਾ ਕਰਕੇ ਉੱਪਰ ਲੇਟ ਕੇ ਸਤਿਗੁਰਾਂ ਨੇ ਉੱਪਰ ਇੱਕ ਹੋਰ ਚਾਦਰ ਲੈ ਲਈ ਸੀ। ਤੇ ਖਾਲਸਾ ਜੀ ਜਦੋਂ ਕੁਝ ਸਮੇਂ ਬਾਅਦ ਵੇਖਿਆ ਸਾਰਿਆਂ ਨੇ, ਮੁਸਲਮਾਨਾਂ ਨੇ, ਹਿੰਦੂਆਂ ਨੇ ਜਦੋਂ ਵੇਖਣਾ ਕੀਤਾ ਵੀ ਭਾਈ ਇਹ ਤੇ ਹਿਲਜੁਲ ਹੀ ਨਹੀਂ ਸਤਿਗੁਰੂ ਕੋਈ ਕਰ ਰਹੇ। ਖਾਲਸਾ ਜੀ ਚਾਦਰ ਚੁੱਕੀ, ਥੱਲਿਓਂ ਦੋ ਫੁੱਲ ਜਿਹੜੇ ਨਿਕਲੇ ਸਨ, ਸਰੀਰ ਹੈ ਹੀ ਨਹੀਂ ਸੀਗਾ ਉੱਥੇ। ਮਹਾਰਾਜ ਜੀਆਂ ਨੇ ਸਰੀਰ ਅਲੋਪ ਕਰ ਲਿਆ ਸੀ। ਇਸੇ ਪ੍ਰਕਾਰ ਇਹ ਸਤਿਗੁਰੂ ਜੀ ਮਹਾਰਾਜ ਸਾਰੇ ਸਰੂਪ ਦਸੇ ਪਾਤਸ਼ਾਹੀਆਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਹਨ। ਖਾਲਸਾ ਜੀ ਸਰੀਰ ਕਰਕੇ ਵੀ ਮਹਾਰਾਜ ਹਨ ਤੇ ਮਹਾਰਾਜ ਖਾਲਸਾ ਜੀ ਰੂਹ ਕਰਕੇ ਵੀ ਹਨ।
ਦਾਤੇ ਦਾ ਕੋਈ ਦੇਣ ਨਹੀਂ ਦੇ ਸਕਦਾ। ਜਿਹੜਾ ਸਤਿਗੁਰੂ ਮਰਿਆ ਹੋਇਆਂ ਨੂੰ ਜੀਵੇ ਜੀਵੀ ਜਿਵਾ ਸਕਦਾ ਹੈ, ਜਿਉਂਦੇ ਕਰ ਸਕਦਾ ਹੈ, ਉਹ ਆਪ ਕਿਵੇਂ ਮਰ ਸਕਦਾ ਹੈ? ਇਹ ਬੜੀ ਵੱਡੀ ਖੇਡ ਹੈ, ਸੋਝੀ ਹੈ, ਸਮਝਣ ਵਾਲੀ ਗੱਲ ਹੈ। ਕਈ ਕਹਿ ਦਿੰਦੇ ਗੁਰੂ ਨਾਨਕ ਸਾਹਿਬ ਆਹ ਕਰਕੇ ਚਲੇ ਗਏ, ਚਲੇ ਨਹੀਂ ਗਏ, ਮਹਾਰਾਜ ਇੱਥੇ ਹੀ ਹੈ। ਭਾਈ ਗੁਰਦਾਸ ਜੀ ਕਹਿੰਦੇ ਹਨ, ਕਲ ਤਾਰਨ ਗੁਰੂ ਨਾਨਕ ਆਇਆ, ਕਿ ਕਲਯੁਗ ਨੂੰ ਤਾਰਨ ਵਾਸਤੇ ਗੁਰੂ ਨਾਨਕ ਸਾਹਿਬ ਆਏ ਹਨ। ਤੇ ਖਾਲਸਾ ਜੀ ਕਲਯੁਗ ਹੈਗਾ ਕਿ ਨਹੀਂ ਅਜੇ? ਜੇ ਕਲਯੁਗ ਦਾ ਅਜੇ ਪਹਿਰਾ ਹੈ, ਇਹ ਕਲਯੁਗ ਦਾ ਯੁੱਗ ਹੈ, ਫਿਰ ਇਹ ਯੁੱਗ ਦੇ ਵਿੱਚੋਂ ਸਤਿਗੁਰੂ ਕਿਵੇਂ ਜਾ ਸਕਦੇ ਹਨ? ਇੱਥੋਂ ਮਹਾਰਾਜ ਨਹੀਂ ਜਾ ਸਕਦੇ। ਇਹ ਸਾਡਾ ਭਰਮ ਹੈ, ਵਹਿਮ ਹੈ। ਜਦੋਂ ਵੀ ਖਾਲਸਾ ਜੀ ਖਾਲਸੇ ਪੰਥ ਦੇ ਮਹੱਲੇ ਚੜ੍ਹਦੇ ਹਨ, ਜਦੋਂ ਖਾਲਸਾ ਜੀ ਕੋਈ ਦੀਵਾਨ ਸਜਦੇ ਹਨ, ਇਕੱਤਰਤਾ ਹੁੰਦੀ ਹੈ, ਉਸ ਵੇਲੇ ਸਤਿਗੁਰੂ ਹਾਜ਼ਰ ਹੁੰਦੇ। ਕਲਗੀਧਰ ਮਹਾਰਾਜ ਦੇ ਬਚਨ ਹਨ, ਜਿਸ ਵੇਲੇ ਮੇਰਾ ਖਾਲਸਾ ਮਹੱਲੇ ਚੜ੍ਹੇਗਾ, ਭਾਵ ਜਦੋਂ ਖਾਲਸਾ ਜੀ ਦਾਸ ਨੇ ਕੱਲ੍ਹ ਵੀ ਵੀਡੀਓ ਪਾਈਆਂ ਸੀ, ਘੋੜੇ ਆਉਂਦੇ, ਘੋੜਿਆਂ ਦੇ ਉੱਤੇ ਜਥੇਦਾਰ ਸਜਦੇ, ਫਿਰ ਮਹੱਲਾ ਨਿਕਲਦਾ, ਦੌੜਾਂ ਖੇਡੀਆਂ ਜਾਂਦੀਆਂ। ਇਹ ਕਲਗੀਧਰ ਸਵਾਮੀ ਜੀ ਨੇ ਅਨੰਦਪੁਰ ਸਾਹਿਬ ਬਚਨ ਕੀਤੇ ਸਨ ਕਿਲ੍ਹਾ ਛੱਡਦਿਆਂ ਕਿ ਜਦੋਂ ਸਾਡਾ ਖਾਲਸਾ ਮਹੱਲਾ ਖੇਡੇਗਾ, ਉਸ ਵੇਲੇ ਅਸੀਂ ਉੱਥੇ ਤਤਛਣ ਹਾਜ਼ਰ ਹੋਇਆ ਕਰਾਂਗੇ, ਆਪਣੇ ਖਾਲਸੇ ਦੇ ਵਿੱਚ ਰੂਪ ਵਟਾ ਕੇ ਖੇਡਿਆ ਕਰਾਂਗੇ। ਸੋ ਖਾਲਸਾ ਜੀ ਐਸੀ ਖੇਡ ਹੈ, ਜਦੋਂ ਮਹੱਲਾ ਨਿਕਲਦਾ ਨਾ, ਅੰਦਰੋਂ ਖੁਸ਼ੀਆਂ ਖਾਲਸੇ ਨੂੰ ਅੰਦਰੋਂ ਆਉਂਦੀਆਂ ਨਾ, ਦਿਲ ਖੁਸ਼ ਹੋਇਆ ਰਹਿੰਦਾ, ਪਤਾ ਨਹੀਂ ਕੀ ਕਾਰਨ ਹੋ ਜਾਂਦਾ। ਉਸ ਵੇਲੇ ਸਤਿਗੁਰਾਂ ਦਾ ਆਉਣਾ ਮੰਨਿਆ ਜਾਂਦਾ ਹੈ। ਇਸ ਕਰਕੇ ਨਿਹੰਗਾਂ ਸਿੰਘਾਂ ਦੇ ਜਿਹੜੇ ਮਹੱਲੇ ਹੁੰਦੇ ਹਨ, ਉਹਨਾਂ ਦੇ ਵਿੱਚ ਆਇਆ ਕਰੋ, ਦਰਸ਼ਨ ਕਰਿਆ ਕਰੋ ਘੋੜਿਆਂ ਦੇ। ਖਾਲਸਾ ਜੀ ਉਦੋਂ ਸਤਿਗੁਰੂ ਮਹਾਰਾਜ ਉੱਥੇ ਹਾਜ਼ਰ ਹੁੰਦੇ ਆ। ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਧੰਨ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ, ਸ਼ਾਹਾਂ ਦੇ ਸ਼ਾਹ, ਪਾਤਸ਼ਾਹਾਂ ਦੇ ਪਾਤਸ਼ਾਹ ਸਤਿਗੁਰੂ ਦੀ ਕਿਰਪਾ ਸਦਕਾ ਜੋ ਆਈ ਹੈ। ਕੱਲ੍ਹ ਬਾਬਾ ਜੀ ਬਾਬਾ ਨੌਧ ਸਿੰਘ ਸਾਹਿਬ ਜੀ ਹੁਣਾਂ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ। ਬੇਅੰਤ ਸੰਗਤ ਖਾਲਸਾ ਜੀ, ਬਹੁਤ ਸੰਗਤ ਮਹਾਰਾਜ ਦੀ ਕਿਰਪਾ ਨਾਲ ਆਪਣੀਆਂ ਜਿਹੜੀਆਂ ਖਾਲਸਾ ਜੀ ਆ ਚੈਨਲ ਨਾਲ ਜੁੜੀਆਂ ਹੋਈਆਂ ਸੰਗਤਾਂ ਦੇ ਵੀ ਦਰਸ਼ਨ ਉੱਥੇ ਮਹਾਰਾਜ ਨੇ ਕਰਵਾਏ। ਬਹੁਤ ਆਨੰਦ ਬਣੇ ਖਾਲਸਾ ਜੀ। ਇੱਕ ਪਰਿਵਾਰ ਦਿੱਲੀ ਤੋਂ ਆਇਆ, ਇੱਕ ਬਰਨਾਲੇ ਤੋਂ ਆਇਆ, ਇੱਕ ਸੰਗਰੂਰ ਤੋਂ ਆਇਆ, ਇੱਕ ਸਿੱਖ ਧੂਰੀ ਤੋਂ ਆਇਆ, ਇੱਕ ਖਾਲਸਾ ਜੀ ਹਰਿਆਣੇ ਤੋਂ ਆਇਆ, ਇੱਕ ਪਰੇ ਦਿੱਲੀ ਤੋਂ ਪਰੇ ਤੋਂ ਆਇਆ, ਇੱਕ ਬਾਹਰੋਂ ਆਇਆ। ਜਿਹੜੇ ਖਾਲਸਾ ਜੀ ਆਪਣੇ ਚੈਨਲ ਜੋ ਤੁਹਾਡਾ ਸੰਗਤ ਦੀ ਚੈਨਲ ਹੈ Jeewanjaachh, ਇਹ ਇਹਦੀਆਂ ਵੀਡੀਓ ਸੁਣ ਕੇ ਆਏ। ਬਹੁਤ ਸੰਗਤ ਖਾਲਸਾ ਜੀ ਦਾਸ ਨੂੰ ਮਿਲੀ। ਇੱਕ ਭੈਣ ਸਿੰਗਾਪੁਰ ਤੋਂ ਖਾਸ ਕਰਕੇ ਆਈ। ਤੇ ਇਹ ਮਹਾਰਾਜ ਦੀਆਂ ਖੇਡਾਂ ਹਨ ਖਾਲਸਾ ਜੀ। ਇੱਕ ਪਰਿਵਾਰ ਜਿਹੜਾ ਪੂਰੀ ਗੱਡੀ ਭਰੀ, ਮੈਂ ਸੜਕ ਪਾਰ ਕਰ ਰਿਹਾ ਸਾਂ, ਉਹ ਉਹ ਜਾ ਰਹੇ ਸੀ, ਬਹੁਤ ਜ਼ਿਆਦਾ ਭੀੜ ਸੀਗੀ। ਉਹ ਵੀ ਜਾਂਦਾ ਜਾਂਦਾ ਸਿੱਖ ਮੈਨੂੰ ਕਹਿ ਕੇ ਗਿਆ, ਬਾਬਾ ਜੀ ਤੁਹਾਡੀਆਂ ਵੀਡੀਓ ਸੁਣਦੇ ਆ ਤਾਂ ਆਏ ਆ। ਸੋ ਇਹੋ ਜਿਹੀਆਂ ਖੇਡਾਂ ਕੱਲ੍ਹ ਵਰਤੀਆਂ ਖਾਲਸਾ ਜੀ, ਬਹੁਤ ਆਨੰਦ ਖੇੜਾ ਬਣਿਆ, ਬਹੁਤ ਹੀ ਆਨੰਦ ਹੀ ਉੱਥੇ। ਜਿਹੜੇ ਜਿਹੜੇ ਗਏ ਹਨ ਉਹਨਾਂ ਨੂੰ ਪਤਾ ਬਾਬਾ ਨੌ ਸਿੰਘ ਸਾਹਿਬ ਦੇ ਘਰ। ਖਾਲਸਾ ਜੀ ਕੱਲ੍ਹ ਇੱਕ ਚੀਜ਼ ਸਾਬਤ ਹੋ ਗਈ ਵੀ ਇਸ ਗੁਰੂ ਘਰ ਨੂੰ ਪੰਦਰਾਂ ਦਸ ਪੰਦਰਾਂ ਵੀਹ ਕਿੱਲੇ ਹੋਰ ਲੈਣੇ ਪੈਣੇ ਆ ਇਕੱਤਰਤਾ ਵਾਸਤੇ। ਐਸੀ ਖੇਡ ਵਰਤਦੀ ਹੈ। ਮਹਾਰਾਜ ਕਿਰਪਾ ਕਰਨ। ਆਓ ਹੱਡ ਬੀਤੀ ਸਰਵਣ ਕਰੀਏ। ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੌ ਸਿੰਘ ਸਾਹਿਬ ਹੁਣਾਂ ਦੀ ਕਿਰਪਾ ਸਦਕਾ ਜੋ ਆਈ ਹੈ, ਸੱਚੇ ਪਾਤਸ਼ਾਹ ਨੇ ਦਇਆ ਕੀਤੀ। ਖਾਲਸਾ ਜੀ ਇਹ ਹੱਡ ਬੀਤੀ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ। ਤੇ ਭੈਣ ਜੀ ਹੁਣੀ ਦੱਸਦੇ ਆ ਕਿ ਨਾ ਤੇ ਮੇਰੇ ਮਾਂ ਨੇ ਨਾ ਮੇਰਾ ਪਿਓ ਹੈ, ਇੱਕ ਮੇਰਾ ਛੋਟਾ ਭਰਾ, ਅਸੀਂ ਦੋ ਹੀ ਜਾਣੇ ਹਾਂ।
ਤੇ ਭੈਣ ਨੇ ਦੱਸਿਆ ਕਿ ਅਸੀਂ ਮੈਂ ਆਪਣੇ ਚਾਚੇ ਪਰਿਵਾਰ ਨਾਲ ਰਹਿੰਦੀ ਹਾਂ, ਉਹਨਾਂ ਦੀਆਂ ਵੀ ਦੋ ਧੀਆਂ ਤੇ ਦੋ ਪੁੱਤਰ ਨੇ, ਅਸੀਂ ਦੋ ਜਾਣੇ, ਉਹ ਵੀ ਚਲੋ ਮਹਾਰਾਜ ਦੀ ਕਿਰਪਾ ਨਾਲ ਚਾਚਾ ਜੀ ਦਾ ਸੁਭਾਅ ਬਹੁਤ ਵਧੀਆ, ਪਰ ਬਾਕੀ ਪਰਿਵਾਰ ਦਾ ਹੁਣ ਖਾਲਸਾ ਜੀ ਇਹੋ ਜਿਹੀ ਹੱਡ ਬੀਤੀ ਸੁਣਾਉਣ ਲੱਗਿਆ, ਉਹ ਕਹਿੰਦੇ ਵੀ ਆ ਵੀ ਭਾਈ ਨਾਂ ਨਾ ਲਿਓ, ਵੀ ਸਾਡਾ ਪਰਿਵਾਰ ਨਾ ਪਿੰਡ ਦੱਸਿਓ ਨਾ ਨਾਂ ਲਿਓ, ਵੀ ਕਿਤੇ ਨਾ ਕਿਤੇ ਗੱਲ ਨਿਕਲ ਆਉਂਦੀ ਹੈ। ਤੇ ਕਹਿੰਦੇ ਵਿਤਕਰਾ ਕਰਦੇ ਸਨ ਬਹੁਤ, ਜਿਹੜੀ ਚਾਚੀ ਸੀ ਜਾਂ ਉਹਦੀਆਂ ਕੁੜੀਆਂ ਸਨ। ਕਹਿੰਦੀ ਮੈਂ ਬਹੁਤ ਕੰਮ ਕੀਤਾ ਉਸ ਘਰ ਵਿੱਚ, ਨੌਕਰਾਣੀ ਬਣ ਕੇ ਰਹੀ ਹਾਂ, ਬਹੁਤ ਕੰਮ ਕੀਤਾ, ਪਰ ਮੇਰੀ ਕਿਸੇ ਨੇ ਸਾਰ ਨਹੀਂ ਜਾਣੀ, ਕੋਈ ਮੁੱਲ ਨਾ ਪਾਇਆ। ਤੇ ਕਹਿੰਦੇ ਮੇਰਾ ਰਿਸ਼ਤਾ ਇੱਕ ਹੋਣ ਲੱਗਾ ਤੇ ਉਹ ਖਾਲਸਾ ਜੀ ਸਿਰੇ ਦਾ ਨ- ਅਮਲੀ, ਅੱਖਾਂ ਤੋਂ ਹੀ ਪਤਾ ਲੱਗੇ, ਉੱਥੇ ਮੇਰਾ ਰਿਸ਼ਤਾ ਕਰਨ ਲੱਗੇ। ਮੈਂ ਉੱਥੇ ਨਹੀਂ ਮੰਨੀ, ਮੈਂ ਨਾ ਮੰਨੀ ਤੇ ਮੈਨੂੰ ਇਹਨਾਂ ਨੇ ਮਾਰਿਆ ਕੁੱਟਿਆ ਵੀ, ਬੜਾ ਗਲਤ ਬੋਲਿਆ। ਫਿਰ ਉਸ ਤੋਂ ਬਾਅਦ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਆਪਾਂ ਮਹਾਰਾਜ ਨੂੰ ਮੰਨਣ ਲੱਗ ਪਏ, ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਨੂੰ। ਤੇ ਉਹ ਤੋਂ ਬਾਅਦ ਖਾਲਸਾ ਜੀ ਕਹਿੰਦੇ ਮੈਨੂੰ ਸੁਪਨਾ ਆਇਆ, ਸੁਪਨੇ ਦੇ ਵਿੱਚ ਕੋਈ ਸਿੱਖ ਮੈਨੂੰ ਆਖ ਰਿਹਾ ਕਿ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਿਆ ਕਰ, ਉਹਨੇ ਤੇਰੀ ਰੱਖਿਆ ਕਰਨੀ ਹੈ। ਇੱਦਾਂ ਬਚਨ ਹੋਇਆ। ਕਹਿੰਦੇ ਮੈਂ ਉਸ ਤੋਂ ਬਾਅਦ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਨਾ ਸ਼ੁਰੂ ਕਰਤਾ। ਮੈਂ ਸਵੇਰੇ ਉੱਠ ਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਜਪਣਾ, ਤੁਰਦੀ ਫਿਰਦੀ ਨੇ, ਕੰਮਕਾਰ ਕਰਦੀ ਨੇ, ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ। ਫਿਰ ਕਹਿਣ ਲੱਗ ਪਈ ਬਾਬਾ ਜੀ ਕਿਰਪਾ ਕਰਿਓ ਮੈਨੂੰ ਇਸ ਘਰ ਘੱਲਿਓ ਜਿੱਥੇ ਮੈਂ ਆਪਣੇ ਭਰਾ ਨੂੰ ਵੀ ਸਾਂਭ ਸਕਾਂ, ਮਹਾਰਾਜ ਕਿਰਪਾ ਕਰਿਓ ਇਸ ਘਰ ਮੇਰਾ ਰਿਸ਼ਤਾ ਹੋਵੇ। ਉਹ ਮਹਾਰਾਜ ਦੀ ਰਹਿਮਤ ਹੋਈ ਸੱਚੇ ਪਾਤਸ਼ਾਹ ਦੀ। ਕਹਿੰਦੇ ਫਿਰ ਇੱਕ ਹੋਰ ਰਿਸ਼ਤਾ ਆਇਆ ਤੇ ਖਾਲਸਾ ਜੀ ਉਹਦੇ ਤਿੰਨ ਨਿਆਣੇ ਸਨ, ਉੱਥੇ ਮੈਨੂੰ ਵਿਆਹੁਣ ਲੱਗੇ। ਤੇ ਮੈਂ ਇਹਨਾਂ ਨੂੰ ਆਖਿਆ ਵੀ ਭਾਈ ਮੇਰਾ ਕੀ ਕਸੂਰ ਹੈ, ਵੀ ਜਾਂ ਮੈਂ ਤੁਹਾਡੇ ਘਰੇ ਕੰਮ ਨਹੀਂ ਸਹੀ ਕਰਦੀ ਜਾਂ ਮੇਰੀ ਕਾਹਦੀ ਗਲਤੀ ਆ ਵੀ ਤੁਸੀਂ ਇਹ ਚੀਜ਼। ਫਿਰ ਖਾਲਸਾ ਜੀ ਉੱਥੇ ਵੀ ਨਹੀਂ ਮੈਂ ਕੀਤਾ, ਮੈਂ ਮੰਨੀ ਨਾ। ਇਹਨਾਂ ਨੇ ਮੈਨੂੰ ਬਹੁਤ ਗਲਤ ਬੋਲਿਆ, ਮੇਰੇ ਚਾਚਾ ਜੀ ਮੇਰੇ ਸਪੋਰਟ ਵਿੱਚ ਸੀਗੇ। ਕਹਿੰਦੇ ਫਿਰ ਇੱਕ ਦਿਨ ਨਾ ਗੁਰੂ ਨਾਨਕ ਸਾਹਿਬ ਦੀ ਕਿਰਪਾ ਹੋਈ, ਕਹਿੰਦੇ ਵੀ ਮੈਨੂੰ ਸੁਪਨਾ ਭੈਣ ਕਹਿੰਦੀ ਫੇਰ ਆਇਆ, ਸੁਪਨੇ ਦੇ ਵਿੱਚ ਨਾ ਮੈਂ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਰਹੀ ਹਾਂ ਤੇ ਇੱਕ ਸਿੱਖ ਮੇਰੇ ਲਾਗੇ ਖਲੋਤਾ ਬਾਣੇ ਵਾਲਾ, ਤੇ ਮੈਨੂੰ ਕਹਿੰਦਾ ਇਹ ਦੇਗ ਬਣਾ ਕੇ ਅਰਦਾਸ ਕਰ, ਤੇਰਾ ਸੋਹਣੇ ਘਰ ਰਿਸ਼ਤਾ ਹੋਊਗਾ, ਤੈਨੂੰ ਮਾਲਕ ਸਭ ਕੁਝ ਦਊਗਾ ਜੋ ਤੂੰ ਚਾਹੁੰਦੀ। ਇਹ ਕਹਿ ਕੇ ਤੇ ਮੈਂ ਮਗਰ ਨੂੰ ਵੇਖਿਆ, ਆਵਾਜ਼ ਹੀ ਆਈ। ਪਹਿਲਾਂ ਪਹਿਲਾਂ ਮੇਰੇ ਸਾਹਮਣੇ ਆਏ, ਉਹ ਪਿੱਠ ਸੀ ਉਹਨਾਂ ਦੀ, ਮੁੱਖ ਨਹੀਂ ਵੇਖਿਆ। ਫਿਰ ਉਹ ਥੋੜ੍ਹਾ ਜਿਹਾ ਪਿੱਛੇ ਖਲੋ ਕੇ ਮੈਨੂੰ ਆਖਦੇ, ਜਦੋਂ ਮੈਂ ਪਿੱਛੇ ਵੇਖਿਆ ਪਿੱਛੇ ਕੋਈ ਵੀ ਨਹੀਂ ਸੀ, ਸੁਪਨੇ ਦੀ ਖੇਡ। ਕਹਿੰਦੇ ਫਿਰ ਮੈਂ ਨਾ ਅਗਲੇ ਦਿਨ, ਅਗਲੇ ਦੋ ਕੁ ਦਿਨਾਂ ਬਾਅਦ ਸਾਡਾ ਪਰਿਵਾਰ ਵਿਆਹ ਸੀ ਕੋਈ, ਉੱਥੇ ਗਿਆ, ਮੈਂ ਇਕੱਲੀ ਘਰੇ ਸਾਂ ਤੇ ਮੈਂ ਉਹਨਾਂ ਤੋਂ ਮਤਲਬ ਉਹਨਾਂ ਸਾਹਮਣੇ ਕੁਝ ਵੀ ਨਹੀਂ ਸੀ ਕਰ ਸਕਦੀ। ਕਹਿੰਦੀ ਫਿਰ ਮੈਂ ਦੇਗ ਬਣਾ ਕੇ ਤੇ ਅਰਦਾਸ ਕੀਤੀ, ਜਿਵੇਂ ਉਹ ਸੁਪਨੇ ਵਿੱਚ ਹੋਇਆ ਸੀ ਉਵੇਂ ਹੀ, ਮਹਾਰਾਜ ਕਿਰਪਾ ਕਰਿਓ। ਸੱਚੇ ਪਾਤਸ਼ਾਹ ਨੇ ਦਇਆ ਕੀਤੀ ਤੇ ਮੇਰੇ ਚਾਚਾ ਜੀ ਜਿਹੜੇ ਹਨ ਉਹ ਬਿਜਲੀ ਬੋਰਡ ਵਿੱਚ ਸੀਗੇ ਤੇ ਉਹਨਾਂ ਦਾ ਇੱਕ ਮਿੱਤਰ ਕੰਮ ਕਰਦਾ ਹੁੰਦਾ ਸੀ ਨਾਲ, ਉਹ ਬਾਅਦ ਵਿੱਚ ਛੱਡ ਕੇ ਤੇ ਖਾਲਸਾ ਜੀ ਅਮਰੀਕਾ ਚਲੇ ਗਏ ਸੀ। ਤੇ ਉਹ ਨਾ ਮਹਾਰਾਜ ਨੇ ਦਇਆ ਕੀਤੀ, ਮੈਂ ਅਰਦਾਸ ਜਦੋਂ ਕਰਦੀ ਪਈ ਸਾਂ ਕਰਕੇ ਤੇ ਬਾਹਰੋਂ ਦਰਵਾਜ਼ਾ ਖੜਕਿਆ, ਮੈਂ ਜਾ ਕੇ ਬੂਹਾ ਖੋਲ੍ਹਿਆ ਤੇ ਉਹ ਅੰਕਲ ਜੀ ਆਏ। ਮੈਨੂੰ ਆਖੇ ਵੀ ਧੀਏ ਵੀ ਤੂੰ ਵੀ ਉਹ ਕਿੱਥੇ ਆ, ਮੇਰੇ ਚਾਚਾ ਜੀ ਦਾ ਨਾਂ ਲਿਆ। ਅਤੇ ਕਹਿੰਦੇ ਵੀ ਮੈਂ ਦੱਸਿਆ ਵੀ ਉਹ ਤਾਂ ਵਿਆਹ ਗਏ ਨੇ। ਅਤੇ ਉਹ ਬੈਠੇ, ਮੈਂ ਚਾਹ ਪਾਣੀ ਉਹਨਾਂ ਨੂੰ ਪਿਆਇਆ, ਮੈਂ ਅਤੇ ਮੇਰਾ ਭਰਾ ਹੀ ਸੀ ਘਰੇ। ਅਤੇ ਉਹਨਾਂ ਨੇ ਆਖਿਆ ਵੀ ਤੂੰ ਧੀਏ ਕੀ ਕਰਦੀ ਹੁੰਦੀ ਆ, ਮੈਨੂੰ ਪੁੱਛਿਆ, ਅਤੇ ਤੂੰ ਉਹਦੀ ਬੇਟੀ ਆ? ਫਿਰ ਮੈਂ ਦੱਸਿਆ ਵੀ ਨਹੀਂ, ਮੈਂ ਉਹਨਾਂ ਦੇ ਭਰਾ ਦੀ ਬੇਟੀ ਹਾਂ। ਅਤੇ ਉਹ ਕਹਿੰਦੇ ਵੀ ਹਾਂ, ਮੈਨੂੰ ਪਤਾ ਲੱਗਾ ਸੀ ਵੀ ਇੱਦਾਂ ਵੀ ਮੈਂ ਕਦੇ ਆਇਆ ਨਹੀਂ ਘਰੇ, ਪਰ ਮੈਨੂੰ ਪਤਾ ਸੀ ਵੀ ਇੱਦਾਂ ਹੋਈ। ਅਤੇ ਕਹਿੰਦੇ ਵੀ ਹਾਂਜੀ, ਮੈਂ ਅਸੀਂ ਦੋਵੇਂ ਉਹਨਾਂ ਦੇ ਵੀ ਬੱਚੇ ਹਾਂ। ਉਹਨੇ ਮੈਨੂੰ ਪੁੱਛਿਆ, ਧੀਏ ਵੀ ਤੇਰਾ ਰਿਸ਼ਤਾ ਹੋ ਗਿਆ? ਅਤੇ ਮੈਂ ਆਖਿਆ ਵੀ ਨਹੀਂ ਅੰਕਲ ਜੀ, ਮੇਰਾ ਰਿਸ਼ਤਾ ਨਹੀਂ ਅਜੇ ਹੋਇਆ। ਅਤੇ ਕਿੰਨੀ ਉਮਰ ਆ ਤੇਰੀ ਪੁੱਛੀ, ਉਮਰ ਦੱਸੀ। ਅਤੇ ਉਹ ਕਹਿੰਦੇ ਵੀ ਉਹਦੀਆਂ ਉਹਦੇ ਕਿਹੜੇ ਕਿੰਨੇ ਬੱਚੇ ਨੇ, ਸਾਰਾ ਕੁਝ ਦੱਸਿਆ। ਫਿਰ ਮੈਨੂੰ ਜਾਣ ਲੱਗੇ ਪਿਆਰ ਦੇ ਕੇ ਗਏ, ਪੰਜ ਸੌ ਰੁਪਈਆ ਦੇ ਕੇ ਗਏ। ਅਤੇ ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਵੀ ਅੰਕਲ ਜੀ ਆਹ ਪੰਜ ਸੌ ਤੁਸੀਂ ਲੈ ਲਓ ਵਾਪਸ, ਵੀ ਮੈਂ ਨਹੀਂ ਲੈਣਾ। ਕਹਿੰਦੇ ਕਿਉਂ ਪੁੱਤ, ਕਿਉਂ ਨਹੀਂ ਲੈਣਾ? ਕਹਿੰਦੇ ਮੈਂ ਕਿੱਥੇ ਰੱਖੂੰਗੀ, ਜੇ ਮੈਂ ਪੰਜ ਸੌ ਰੁਪਈਆ ਮੇਰੇ ਕੋਲੋਂ ਨਿਕਲ ਆਇਆ, ਮੈਨੂੰ ਇਹਨਾਂ ਨੇ ਕਹਿਣਾ ਤੂੰ ਕਿੱਥੋਂ ਲਿਆਈ ਆ, ਕੀ ਕਰਕੇ ਲਿਆਈ ਆ, ਤੂੰ ਚੋਰੀ ਕੀਤੇ ਹੋਣੇ ਆ, ਤੁਸੀਂ ਇਹ ਵਾਪਸ ਲੈ ਲਓ। ਉਹ ਵਿਚਾਰਾ ਅੰਕਲ ਨਾ ਕਹਿੰਦਾ ਕੋਈ ਨਹੀਂ ਪੁੱਤ, ਤੂੰ ਫਿਕਰ ਨਾ ਕਰ। ਖਾਲਸਾ ਜੀ ਕਹਿੰਦੇ ਉਹ ਘਰੋਂ ਹੋ ਕੇ ਚਲੇ ਗਏ। ਉਸ ਤੋਂ ਬਾਅਦ ਸ਼ਾਮਾਂ ਨੂੰ ਪਰਿਵਾਰ ਆਇਆ ਅਤੇ ਮੈਂ ਦੱਸਿਆ ਆਪਣੇ ਚਾਚਾ ਜੀ ਨੂੰ ਵੀ ਇੱਦਾਂ ਇੱਦਾਂ ਇੱਕ ਭਾਈ ਸਾਹਿਬ ਆਏ ਸਨ, ਅੰਕਲ ਜੀ ਆਏ ਸਨ। ਅਤੇ ਖਾਲਸਾ ਜੀ ਉਹ ਮੈਨੂੰ ਨੰਬਰ ਵੀ ਦੇ ਕੇ ਗਏ ਵੀ ਆਹ ਨੰਬਰ 'ਤੇ ਦ ਫੋਨ ਕਰ ਲਿਓ। ਮੇਰੇ ਚਾਚਾ ਜੀ ਨੇ ਫੋਨ ਕੀਤਾ, ਗੱਲਾਂ ਬਾਤਾਂ ਉਹਨਾਂ ਦੀਆਂ ਹੋਈਆਂ, ਸਾਰੀਆਂ ਗੱਲਾਂ ਬਾਤਾਂ ਹੋਈਆਂ। ਖਾਲਸਾ ਜੀ ਉਹਨਾਂ ਨੇ ਦੂਜੇ ਚੌਥੇ ਦਿਨ ਮਿਲਣ ਵਾਸਤੇ ਬੁਲਾਇਆ ਵੀ ਇੱਥੇ ਸਾਡੇ ਕੋਲ ਆਓ। ਗਏ, ਮੇਰੇ ਚਾਚਾ ਜੀ ਨੂੰ ਆਖਿਆ ਵੀ ਉਹ ਅਸੀਂ ਕੁੜੀ ਵੇਖੀ ਆ ਅਤੇ ਅਸੀਂ ਸਾਨੂੰ ਉਹਦਾ ਰਿਸ਼ਤਾ ਚਾਹੀਦਾ। ਚਲੋ ਚਾਚਾ ਜੀ ਮੰਨ ਗਏ, ਪਰ ਚਾਚੀ ਸਾਡੀ ਨਾ ਮੰਨੇ। ਉਹ ਕਵੇ ਵੀ ਮੇਰੀਆਂ ਕੁੜੀਆਂ ਦਾ ਉੱਥੇ ਰਿਸ਼ਤਾ ਹੋਵੇ, ਇਹਦਾ ਨਹੀਂ ਉੱਥੇ ਕਰਨਾ। ਅਤੇ ਉਹ ਮਹਾਰਾਜ ਦੀ ਕਿਰਪਾ ਨਾਲ ਚਲੋ ਸੱਚੇ ਪਾਤਸ਼ਾਹ ਨੇ ਦਇਆ ਕੀਤੀ। ਜਦੋਂ ਪਤਾ ਲੱਗਾ ਨਾ ਉਹਨਾਂ ਨੇ ਝੂਠ ਬੋਲਤਾ ਉਹ ਅੰਕਲ ਜੀ ਹੁਣਾਂ ਨੇ ਵੀ ਵੀ ਮੁੰਡਾ ਨਹੀਂ ਕੁਝ ਕਰਦਾ ਸਾਡਾ, ਉਹ ਤਾਂ ਵਿਹਲੜ ਆ, ਕਿਉਂਕਿ ਉਹਨਾਂ ਨੇ ਆਈਡੀਆ ਲਾ ਲਿਆ, ਉਹ ਸ਼ਹੀਦਾਂ ਨੇ ਕੋਈ ਕਲਾ ਵਰਤਾਤੀ ਇਹੋ ਜਿਹੀ। ਉਹ ਉਹਨੇ ਮੇਰੇ ਚਾਚੇ ਨੂੰ ਆਖਿਆ ਵੀ ਮੁੰਡਾ ਤਾਂ ਵਿਹਲੜ ਹੀ ਆ, ਪਰ ਚਲੋ ਕੋਈ ਨਹੀਂ, ਜੇ ਤੁਸੀਂ ਵਿਆਹੁਣਾ ਚਾਹੁੰਦੇ ਹੋ ਤਾਂ ਦੱਸ ਦਿਓ। ਅਤੇ ਉਸੇ ਵੇਲੇ ਮੇਰੀ ਚਾਚੀ ਨੇ ਹਾਂ ਕਰ ਦਿੱਤੀ ਵੀ ਕੋਈ ਨਹੀਂ, ਠੀਕ ਹੈ ਜੀ, ਜੇ ਮੁੰਡਾ ਵਿਹਲੜ ਆ ਤਾਂ ਕੋਈ ਨਹੀਂ। ਫਿਰ ਮਤਲਬ ਦੁੱਖ ਹੀ ਚਾਹੁੰਦੇ ਸੀ ਵੀ ਮੈਨੂੰ ਮਿਲਣ, ਹੋਰ ਤਾਂ ਕੁਛ ਨਹੀਂ। ਅਤੇ ਉਹ ਜਦੋਂ ਇੱਦਾਂ ਖੇਡ ਬਣੀ ਅਤੇ ਉਹ ਅੰਕਲ ਨੇ ਆਖਿਆ ਵੀ ਵੀ ਮੈਨੂੰ ਪਤਾ ਵੀ ਉਹ ਤੇਰੇ ਭਰਾ ਦੀ ਕੁੜੀ ਹੈ, ਅਤੇ ਅਸੀਂ ਪਰ ਇੱਕ ਕੰਮ ਆ, ਅਸੀਂ ਮੁੰਡਾ ਵੀ ਲੈਣਾ ਨਾਲ, ਅਸੀਂ ਦੋਵੇਂ ਜਾਣੇ ਲੈਣੇ ਆ। ਵੇਖੋ ਖਾਲਸਾ ਜੀ ਕੈਸੀ ਕਲਾ ਵਰਤੀ। ਕਹਿੰਦੇ ਵੀ ਉਹ ਚਾਚਾ ਜੀ ਕਹਿੰਦੇ ਵੀ ਚਲੋ ਮੁੰਡਾ ਤਾਂ ਅਸੀਂ ਪਾਲ ਲੈਣਾ। ਕਹਿੰਦੇ ਨਹੀਂ, ਅਸੀਂ ਉਹ ਵੀ ਲੈਣਾ ਨਾਲ, ਅਸੀਂ ਉਹਨੂੰ ਕਿਸੇ ਕੰਮ ਲਾਵਾਂਗੇ, ਪੜ੍ਹਾਵਾਂਗੇ। ਚਲੋ ਚਾਚੀ ਹੁਣੀ ਪਹਿਲਾਂ ਹੀ ਸੋਚਦੇ ਵੀ ਸਾਡੇ ਗਲੋਂ ਲੱਥਣ। ਅਤੇ ਖਾਲਸਾ ਜੀ ਅਸੀਂ ਜਦੋਂ ਉਹਨਾਂ ਨੇ ਆਖਿਆ ਵੀ ਮੁੰਡਾ ਵਿਹਲੜ ਹੈ, ਉਹਨਾਂ ਨੇ ਇਹਨਾਂ ਨੇ ਹਾਂ ਕਰਤੀ, ਵਿਆਹ ਹੋ ਗਿਆ। ਵਿਆਹ ਉਹਨਾਂ ਨੇ ਖਾਲਸਾ ਜੀ ਗੁਰੂ ਘਰ ਹੀ ਕੀਤਾ। ਅਤੇ ਹੁਣ ਖਾਲਸਾ ਜੀ ਭੈਣ ਦੇ ਦੋ ਬੱਚੇ ਨੇ। ਅਤੇ ਕਹਿੰਦੇ ਗੁਰੂ ਘਰ ਹੀ ਵਿਆਹ ਕੀਤਾ, ਵੀ ਕੁਛ ਵੀ ਨਹੀਂ ਕੀਤਾ ਕਿ ਮਤਲਬ ਕੱਖ ਵੀ ਨਹੀਂ, ਜਿੱਦਾਂ ਵੀ ਇਹਨਾਂ ਨੂੰ ਲੱਗੇ ਵੀ ਕੱਖ ਵੀ ਨਹੀਂ ਪਤਾ, ਮੈਨੂੰ ਵੀ ਨਹੀਂ ਸੀ। ਮੈਂ ਵੀ ਉਹ ਅੰਕਲ ਜੀ ਦਾ ਮੈਨੂੰ ਸੁਭਾਅ ਵਧੀਆ ਲੱਗਾ ਅਤੇ ਮੈਂ ਤਾਂ ਕਰਕੇ ਹਾਂ ਕਰ ਦਿੱਤੀ। ਅਤੇ ਖਾਲਸਾ ਜੀ ਜਦੋਂ ਮੇਰਾ ਵਿਆਹ ਹੋ ਗਿਆ, ਮੈਂ ਉਹ ਘਰੇ ਚਲੀ ਗਈ। ਮੈਨੂੰ ਉੱਥੇ ਜਾ ਕੇ ਪਤਾ ਲੱਗਾ ਵੀ ਇਹਨਾਂ ਦਾ ਜਿਹੜਾ ਜਿਹੜਾ ਜਿਹਨਾਂ ਮੇਰਾ ਵਿਆਹ ਹੋਇਆ, ਉਹ ਖਾਲਸਾ ਜੀ ਚੰਗਾ ਉੱਥੇ ਵਧੀਆ ਉਹਦਾ ਆਪਣਾ ਕੰਮ ਕਾਜ ਅਮਰੀਕਾ ਦੇ ਵਿੱਚ, ਪੜ੍ਹਿਆ ਲਿਖਿਆ, ਬੜੀ ਮਹਾਰਾਜ ਦੀ ਕਿਰਪਾ, ਅੰਮ੍ਰਿਤਧਾਰੀ। ਤੇ ਇੱਦਾਂ ਦਾ ਖਾਲਸਾ ਜੀ ਪਰਿਵਾਰ ਮੈਨੂੰ ਮਿਲਿਆ, ਕਿਉਂਕਿ ਮੈਂ ਥੋੜ੍ਹਾ ਜਿਹਾ ਹੀ ਵੇਖਿਆ ਸੀ ਇਹਨਾਂ ਨੂੰ ਜਦੋਂ ਅਸੀਂ ਮਿਲਣ ਗਏ ਹਾਂ, ਮਾੜਾ ਜਿਹਾ ਹੀ ਮੈਂ ਆਪਣੇ ਘਰ ਵਾਲੇ ਨੂੰ ਵੇਖਿਆ ਸੀ ਅਤੇ ਮੈਂ ਇਹ ਅੰਕਲ ਦੇ ਮੁੱਖ ਨੂੰ ਮੂੰਹ ਨੂੰ ਹਾਂ ਕੀਤੀ ਸੀ ਵੀ ਉਹ ਬੜੇ ਚੰਗੇ ਸੁਭਾਅ ਦੇ ਸੀਗੇ। ਅਤੇ ਖਾਲਸਾ ਜੀ ਜਦੋਂ ਵਿਆਹ ਹੋ ਗਿਆ, ਸਾਡੇ ਪਰਿਵਾਰ ਨੂੰ ਪਤਾ ਲੱਗਾ ਵੀ ਭਾਈ ਇਹ ਤਾਂ ਅਮਰੀਕਾ ਪੱਕੇ ਨੇ ਅਤੇ ਇਹ ਤਾਂ ਸਭ ਕੁਝ ਹੀ ਇੱਦਾਂ। ਅਤੇ ਫਿਰ ਖਾਲਸਾ ਜੀ ਮੇਰੀ ਚਾਚੀ ਨੇ ਮੈਨੂੰ ਫੋਨ ਕੀਤਾ ਵੀ ਅੱਜ ਤੋਂ ਬਾਅਦ ਸਾਡੇ ਘਰ ਨਾ ਵੜੀ, ਇੱਥੇ ਵੜਨੀ ਨਹੀਂ ਚਾਹੀਦੀ। ਅਤੇ ਖਾਲਸਾ ਜੀ ਉਹ ਭੈਣ ਕਹਿੰਦੀ ਅੱਜ ਤੋਂ ਬਾਅਦ ਅਸੀਂ ਗਏ ਹੀ ਨਹੀਂ। ਸਾਨੂੰ ਮਹਾਰਾਜ ਨੇ ਐਸਾ ਬਲ ਬਖਸ਼ਿਆ, ਮੇਰੇ ਭਰਾ ਨੂੰ ਵੀ ਉਹ ਲੈ ਗਏ, ਮੈਨੂੰ ਵੀ ਨਾਲ ਲੈ ਗਏ। ਅਸੀਂ ਬਾਹਰ ਹੁਣ ਚੰਗੇ ਭਲੇ ਸੈੱਟ ਹਾਂ, ਕੰਮ ਕਾਜ ਕਰਦੇ ਹਾਂ, ਭਰਾ ਮੇਰਾ ਪੜ੍ਹਦਾ। ਅਤੇ ਕਹਿੰਦੇ ਵੀ ਅਸੀਂ ਉੱਥੇ ਪੰਜਾਬ ਆਉਂਦੇ ਹਾਂ, ਬਾਬਾ ਦੀਪ ਸਿੰਘ ਸਾਹਿਬ ਦੇ ਘਰ ਆਉਂਦੇ ਹਾਂ, ਬਾਬਾ ਨੌ ਸਿੰਘ ਸਾਹਿਬ ਦੇ ਘਰ ਆਉਂਦੇ ਹਾਂ, ਗੁਰੂ ਰਾਮਦਾਸ ਮਹਾਰਾਜ ਦੇ ਘਰ ਆਉਂਦੇ ਹਾਂ, ਦਰਸ਼ਨ ਮੇਲੇ ਕਰਕੇ ਅਤੇ ਮੈਂ ਆਪਣੇ ਚਾਚੇ ਨੂੰ ਬਾਹਰੋਂ ਬਾਹਰ ਮਿਲ ਕੇ ਚਲੀ ਜਾਂਦੀ ਹਾਂ, ਮੈਂ ਉਹਨਾਂ ਘਰ ਨਹੀਂ ਜਾਂਦੀ। ਵੇਖੋ ਸ਼ਹੀਦਾਂ ਨੇ ਕਲਾ ਵਰਤਾਈ। ਇੱਕ ਹੱਡ ਬੀਤੀ ਇੱਦਾਂ ਦੀ ਖਾਲਸਾ ਜੀ ਦਾਸ ਨੇ ਸਾਲ ਕੁ ਪਹਿਲਾਂ ਸੁਣਾਈ ਸੀ, ਜਾਂ ਸ਼ਾਇਦ ਤੁਸੀਂ ਸੁਣੀ ਹੋਵੇ। ਇੱਦਾਂ ਦੀ ਖਾਲਸਾ ਜੀ ਭੈਣ ਨੇ ਮੈਨੂੰ ਫੋਨ ਕੀਤੇ ਅਤੇ ਆਪਣੇ ਕੋਲ ਚੁੱਕ ਨਹੀਂ ਹੋਏ, ਅਤੇ ਫਿਰ ਉਹਨਾਂ ਨੇ ਮੈਸੇਜ ਦਾਸ ਨੂੰ ਭੇਜਿਆ ਵੀ ਵੀਰ ਜੀ ਵੀ ਨਾਂ ਨਾ ਕਿਸੇ ਪਿੰਡ ਦਾ ਸਾਡਾ ਦੱਸਿਓ, ਕਿਉਂਕਿ ਮੈਨੂੰ ਤਾਂ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਨੇ ਦੱਸਿਆ। ਅਤੇ ਵੀ ਗੱਲ ਨਿਕਲਦੀ ਨਿਕਲਦੀ ਨਿਕਲ ਆਉਂਦੀ ਹੈ। ਕਹਿੰਦੇ ਕਈ ਵਾਰੀ ਮੈਂ ਆਪਣੇ ਚਾਚਾ ਜੀ ਹੁਣਾਂ ਨੂੰ ਭੇਜ ਦਿੰਦੀ ਹੁੰਦੀ ਹਾਂ। ਸੋ ਇਸ ਕਰਕੇ ਫਿਰ ਤੁਹਾਡੀਆਂ ਹੱਡ ਬੀਤੀਆਂ ਇੱਥੇ ਮੈਨੂੰ ਕਿਸੇ ਨੇ ਭੇਜੀਆਂ ਸੀ, ਮੈਂ ਸੁਣਨੀਆਂ ਸ਼ੁਰੂ ਕੀਤੀਆਂ। ਫਿਰ ਮੇਰੇ ਮਨ ਵਿੱਚ ਵੀ ਆਈ ਵੀ ਮੈਂ ਵੀ ਸੁਣਾਵਾਂ, ਮੈਨੂੰ ਵੀ ਬਾਬਾ ਦੀਪ ਸਿੰਘ ਸਾਹਿਬ ਨੇ ਐਸਾ ਘਰ ਲੱਭ ਕੇ ਦਿੱਤਾ ਜੋ ਮੈਂ ਸੋਚਿਆ ਵੀ ਨਹੀਂ ਸੀ। ਇੱਦਾਂ ਦੀ ਕਲਾ ਖਾਲਸਾ ਜੀ ਮਹਾਰਾਜ ਨੇ ਵਰਤਾਈ। ਸੋ ਸੱਚੇ ਪਾਤਸ਼ਾਹ ਸਾਰਿਆਂ ਨੂੰ ਸੁੱਖ ਦੇਣ ਵਾਲੇ ਆ, ਸਾਰਿਆਂ ਦਾ ਭਲਾ ਕਰਨ ਵਾਲੇ ਆ। ਮਹਾਰਾਜ ਮਿਹਰਾਂ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰ ਸਾਰਿਆਂ ਦੇ ਖਾਲਸਾ ਜੀ ਹੱਥ ਫੜਨ ਵਾਲੇ ਨੇ, ਬਾਂਹ ਫੜਨ ਵਾਲੇ ਨੇ, ਸਾਰਿਆਂ ਦੀ ਲੱਜਾ ਰੱਖਣ ਵਾਲੇ ਹਨ। ਸੋ ਗੁਰੂ ਕੀ ਸ਼ਰਣੀ ਆਈਏ, ਨਾਮ ਜਪੀਏ, ਬਾਣੀ ਪੜ੍ਹੀਏ। ਜਿਵੇਂ ਇਸ ਭੈਣ ਦੀ ਖਾਲਸਾ ਜੀ ਵੇਖੋ ਕੀ ਕਿਸਮਤ ਸੀ, ਕਿੱਥੋਂ ਮਹਾਰਾਜ ਕਿੱਥੇ ਲੈ ਗਏ। ਇਵੇਂ ਖਾਲਸਾ ਜੀ ਜਦੋਂ ਅਸੀਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਭੈਣ ਕਹਿੰਦੀ ਸੀ ਮੈਂ ਵੀਰ ਜੀ ਸਾਰਾ ਸਾਰਾ ਦਿਨ ਹੀ ਧੰਨ ਬਾਬਾ ਦੀਪ ਸਿੰਘ ਜੀ, ਵਾਹਿਗੁਰੂ ਵਾਹਿਗੁਰੂ, ਧੰਨ ਬਾਬਾ ਦੀਪ ਸਿੰਘ ਜੀ, ਇੱਦਾਂ ਹੀ ਬੋਲਦੀ ਰਹਿੰਦੀ ਸਾਂ। ਅਤੇ ਬਾਬਾ ਜੀ ਨੇ ਮੇਰੇ 'ਤੇ ਕਿਰਪਾ ਕੀਤੀ, ਐਸੀ ਕਲਾ ਵਰਤਾਈ। ਮੈਨੂੰ ਕਿੱਥੋਂ ਕਹਿੰਦੇ ਕਿੱਥੇ ਮੈਨੂੰ ਅਮਲੀ ਨਾਲ ਵਿਆਹੁਣ ਲੱਗੇ ਸੀ, ਕਿੱਥੇ ਮੈਨੂੰ ਤਿੰਨ ਬੱਚਿਆਂ ਵਾਲੇ ਨਾਲ ਵਿਆਹੁਣ ਲੱਗੇ ਸੀ, ਇੱਦਾਂ ਦੇ ਹਾਲਾਤ ਬਣੇ। ਇਹਨਾਂ ਨੇ ਇੱਥੇ ਵੀ ਮੇਰਾ ਇਸੇ ਕਰਕੇ ਵਿਆਹ ਕੀਤਾ, ਉਹਨਾਂ ਨੇ ਝੂਠ ਬੋਲਿਆ ਸੀ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ ਖਾਲਸਾ ਜੀ। ਐਸੀਆਂ ਹੱਡ ਬੀਤੀਆਂ ਸੁਣ ਕੇ ਮਨ ਬੱਝਦਾ, ਸ਼ਰਧਾ ਭਾਵਨਾ ਬਣਦੀ ਹੈ। ਸੋ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਗੁਰਸਿੱਖੀ ਜੀਵਨ ਬਖਸ਼ਣ, ਨਾਮ ਦਾਨ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ਣੀ ਖਾਲਸਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।